ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹਾਂਜੀ, ਅੱਜ ਲੱਗੇ ਹਾਂ ਬਲੌਗਿੰਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਬਣੇ ਰਹੋ ਬਲੌਗ ਦੇ ਨਾਲ।
ਕਿੰਨਾ ਵਧੀਆ ਮੌਸਮ ਹੋਇਆ ਹੋਇਆ, ਬਹੁਤ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਆਪਣੀ ਮੂੰਗੀ ਨੂੰ ਫੁੱਲ ਪੈ ਗਏ ਤੇ ਫਲੀਆਂ ਲੱਗਣ ਲੱਗ ਜਾਣਗੀਆਂ। ਲੱਗੀਆਂ ਵੀ ਹੋਈਆਂ ਨੇ, ਦਿਖਾਉਂਦੀ ਹਾਂ ਤੁਹਾਨੂੰ। ਦੇਖੋ ਇਹਦੇ ਛੋਟੇ ਛੋਟੀਆਂ ਨਾ, ਬਸ ਜੀ ਥੋੜ੍ਹਾ ਚਿਰ 'ਚ ਹੀ ਪੱਕ ਜਾਣਗੀਆਂ ਇਹ, ਫਿਰ ਆਪਾਂ ਮੂੰਗੀ ਵੀ ਤੋੜਿਆ ਕਰਾਂਗੇ। ਅੱਜ ਤਾਂ ਆਪਾਂ ਤੋੜਨ ਆਏ ਹਾਂ ਨਾਲੇ ਖੀਰੇ ਨਾਲੇ ਭਿੰਡੀਆਂ। ਕੀ ਪਤਾ ਰੱਬ ਅੱਜ ਮੀਂਹ ਪਾ ਦੇਵੇ, ਪਾ ਦੇਵੇ ਚੰਗਾ ਹੀ ਆ। ਆ ਦੇਖੋ ਆਪਣੇ ਹਲਦੀ ਵੀ ਹੋ ਗਈ ਵੱਟਾਂ ਤੇ ਜਿਹੜੀ ਲਾਈ ਸੀਗੀ ਆਪਾਂ ਨੇ। ਤੇ ਬਤਾਊਂ ਹਾਲੇ ਛੋਟੇ ਨੇ, ਫੁੱਲ ਕੱਢ ਰਹੇ ਨੇ। ਜੇ ਕਿਰਾ ਜੇ ਆਪਾਂ ਸਪਰੇਅ ਕਰਦੇ ਫਿਰ ਤਾਂ ਛੇਤੀ ਲੱਗਣ ਲੱਗ ਜਾਂਦੇ ਨੇ, ਸਪਰੇਹਾਂ ਨਹੀਂ ਕਰਦੇ ਹੈਗੇ ਆਪਾਂ ਤੇ ਤਾਂ ਕਰਕੇ ਹੌਲੀ ਲੱਗਦੇ ਨੇ, ਟਾਈਮ ਲੈਂਦੇ ਆ ਚੀਜ਼ ਸਪਰੇਹਾਂ ਤੋਂ ਬਗੈਰ ਜੇ ਹੋਵੇ। ਬਾਕੀ ਸਾਰੀ ਚੀਜ਼ਾਂ ਫੁੱਲ ਕੱਢ ਰਹੀਆਂ ਨੇ, ਜਿਵੇਂ ਆਹ ਸ਼ਿਮਲਾ ਮਿਰਚ ਦਿਖਦਾ ਫੁੱਲ ਆਹ ਨਿਕਲੇ ਹੋਏ, ਫੁੱਲ ਨਿਕਲੇ ਹੋਏ ਨੇ ਸਾਰਿਆਂ ਨੂੰ। ਟਮਾਟਰਾਂ ਨੂੰ ਵੀ ਫੁੱਲ ਵਗੈਰਾ ਨਿਕਲੇ ਹੋਏ ਨੇ। ਇੱਧਰ ਆੜੂ ਚੈੱਕ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ। ਬਾਬਾ ਜੀ ਲੱਗ ਚੁੱਕਿਆ ਘੜਿਆ, ਘੜਿਆਲ ਵੱਜ ਗਈ ਗੁਰਦੁਆਰੇ। ਤੇ ਆਪਣੇ ਇੱਧਰ ਆਹ ਬੀਜੇ ਹੋਏ ਨੇ ਕਰੇਲੇ, ਕਰੇਲਿਆਂ ਨੂੰ ਵੀ ਫੁੱਲ ਪੈ ਗਏ। ਤੇ ਚਲੋ ਜੀ ਹਨਾ ਆਪਾਂ ਤੋੜ ਲਈਏ ਸਬਜ਼ੀ, ਹੋਰੇ ਨਾ ਕਿਤੇ ਮੀਂਹ ਆ ਜਾਵੇ, ਹੋਰੇ ਆਪਣਾ ਮੀਂਹ ਨਹੀਂ, ਮੀਂਹ ਦਾ ਤਾਂ ਕੋਈ ਪਤਾ ਨਹੀਂ, ਤੇ ਹਨੇਰੀ ਓ ਨਾ ਆ ਜਾਵੇ ਹਨਾ, ਕੰਮ ਵਿਚਾਲੇ ਨਾ ਰਹਿ ਜਾਵੇ। ਤੇ ਚੱਲਦੇ ਹਾਂ ਜੀ ਭਿੰਡੀਆਂ ਤੋੜਨ। ਭਿੰਡੀਆਂ ਤੋੜ ਕੇ ਨਾ ਬਾਅਦ ਚ ਹੱਥਾਂ ਤੇ ਖਾਜ ਬਹੁਤ ਹੁੰਦੀ ਆ। ਇਹ ਖਾਣੀਆਂ ਸੌਖੀਆਂ ਨੇ ਬਸ, ਤੋੜਨੀਆਂ ਬਹੁਤ ਔਖੀਆਂ ਨੇ। ਆਪਣੇ ਤਾਂ ਫਿਰ ਵੀ ਥੋੜ੍ਹੀਆਂ ਨੇ, ਪਿਛਲੀ ਵਾਰ ਤਾਂ ਬਹੁਤ ਬੀਜੀਆਂ ਹੋਈਆਂ ਸੀ ਮੈਂ। ਪਿਛਲੀ ਵਾਰ ਸਹਿਜ ਵੇਚ ਕੇ ਆਉਂਦਾ ਹੁੰਦਾ ਸੀ ਨਾ, ਤਾਂ ਕਰਕੇ ਕਾਫੀ ਜਗ੍ਹਾ ਬੀਜੀ ਹੋਈ ਸੀਗੀ। ਜਿੰਨੀ ਆਹ ਮਤਲਬ ਮੂੰਗੀ ਵਗੈਰਾ ਸਾਰੇ ਬੀਜੀ ਹੋਈ ਹੈ ਨਾ, ਇੰਨੀ ਜਗ੍ਹਾ ਲਾਈ ਹੋਈ ਸੀਗੀ ਮੈਂ, ਵੇਚ ਆਉਂਦਾ ਹੁੰਦਾ ਸੀਗਾ ਉਹ, ਕਿਉਂਕਿ ਡਿਮਾਂਡ ਬਹੁਤ ਆ ਜੀ। ਅੱਡੇ 'ਤੇ ਤਾਂ ਹੁਣ ਵੀ ਮੰਗਦੇ ਨੇ, ਕਹਿੰਦੇ ਨੇ ਦੇ ਦਿਓ ਕੋਈ ਸਬਜ਼ੀ ਵਗੈਰਾ ਜੇ ਲੱਗੀ ਹੋਈ ਆ। ਹੁਣ ਪਤਾ ਕੀ ਗੱਲ ਆ, ਸਬਜ਼ੀਆਂ ਹੋ ਗਈਆਂ ਮਹਿੰਗੀਆਂ, ਕੋਈ ਸਬਜ਼ੀ ਵਾਲਾ ਆਉਂਦਾ ਨਹੀਂ ਗਾ ਪਿੰਡ, ਬਹੁਤ ਘੱਟ ਸਬਜ਼ੀ ਵਾਲੇ ਆਉਂਦੇ ਨੇ, ਮੈਂ ਤਾਂ ਦੇਖੀ ਹੈ ਨਹੀਂ ਗੇ। ਅਤੇ ਹੁਣ ਟਮਾਟਰ ਵਗੈਰਾ ਮੁੱਕੇ ਰਹਿੰਦੇ ਨੇ। ਅੱਗੇ ਤਾਂ ਸਹਿਜ ਅੱਡੇ ਤੋਂ ਜਾ ਕੇ ਲਿਆਉਂਦਾ ਸੀਗਾ, ਇੱਥੇ ਭਾਈ ਆ ਜਾਂਦੇ ਸੀਗੇ, ਪਰ ਹੁਣ ਕੋਈ ਨਹੀਂ ਆਉਂਦਾ ਹੈਗਾ। ਚਲੋ ਜੀ ਆਪਾਂ ਤੋੜਦੇ ਭਿੰਡੀਆਂ, ਹਵਾ ਵੀ ਨਾ ਚੜ੍ਹ ਜਾਵੇ।
ਲਓ ਜੀ, ਇੱਥੇ ਹੁਣ ਮੈਂ ਭਿੰਡੀਆਂ ਤੋੜਨ ਲੱਗ ਗਈ ਸੀਗੀ। ਭਿੰਡੀਆਂ ਜੀ ਲੱਭ ਲੱਭ ਤੋੜਨੀਆਂ ਪੈਂਦੀਆਂ ਨੇ, ਕਿਉਂਕਿ ਆਪਾਂ ਨੇ ਥੋੜ੍ਹੀਆਂ ਜਿਹੀ ਭਿੰਡੀਆਂ ਐਤਕੀ ਸੰਘਣੀਆਂ ਲਾਤੀਆਂ। ਕਾਫੀ ਬੂਟੇ ਹੋ ਗਏ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਸੰਘਣੀਆਂ ਲਾਉਣ ਕਰਕੇ। ਜੇ ਸਿੱਧੀਆਂ ਹੁੰਦੀਆਂ ਤਾਂ ਫਿਰ ਮਤਲਬ ਬੂਟੇ ਮਤਲਬ ਦੂਰ ਦੂਰ ਹੁੰਦੇ ਨੇ ਅਤੇ ਦਿਖ ਜਾਂਦੀਆਂ ਨੇ, ਹੈ ਨਾ। ਅਤੇ ਆਪਾਂ ਤੋਂ ਬੀਜ ਥੋੜ੍ਹਾ ਜਿਹਾ ਵੱਧ ਪੈ ਗਿਆ ਅਤੇ ਸੰਘਣੀਆਂ ਜਿਹੀਆਂ ਹੋ ਗਈਆਂ, ਹੈ ਨਾ। ਬੂਟੇ ਲੱਭ ਲੱਭ ਤੋੜਨੇ ਪੈਂਦੇ ਨੇ। ਹਾਲੇ ਥੋੜ੍ਹੀਆਂ ਜਿਹੀਆਂ ਮਤਲਬ ਬੂਟੇ ਛੋਟੇ ਵੀ ਨੇ, ਹੈ ਨਾ, ਗੋਡਿਆਂ ਤੱਕ ਨੇ ਹਾਲੇ, ਉਹਦੇ ਕਰਕੇ ਥੱਲੇ ਝੁੱਕ ਕੇ ਤੋੜਨੇ ਪੈਂਦੇ ਨੇ। ਅਤੇ ਜਦੋਂ ਵਿੱਚ ਹੀ ਨਿੰਗਦੇ ਹਾਂ, ਖਾਜ ਬਹੁਤ ਹੋਣ ਲੱਗ ਜਾਂਦੀ ਹੈ ਲੱਤਾਂ ਵਗੈਰਾ 'ਤੇ, ਹੱਥਾਂ 'ਤੇ। ਇਹਨਾਂ ਦੇ ਵਿੱਚ ਕੰਡ ਹੁੰਦੀ ਹੈ ਨਾ ਭਿੰਡੀਆਂ ਦੇ ਵਿੱਚ ਬੂਟਿਆਂ 'ਤੇ, ਫਿਰ ਇਹ ਖਾਜ ਬਹੁਤ ਕਰਦੇ ਨੇ ਹੱਥਾਂ ਪੈਰਾਂ 'ਤੇ। ਤਾਂ ਹੀ ਫਿਰ ਮੈਂ ਉਦੋਂ ਤੋੜਦੀ ਹੁੰਦੀ ਹਾਂ ਜਦੋਂ ਮੈਨੂੰ ਐਂ ਹੋਵੇ ਵੀ ਜਾ ਕੇ ਮੈਂ ਕੱਪੜੇ ਧੋਣੇ ਨੇ ਜਾਂ ਭਾਂਡੇ ਮਾਂਜਣੇ ਨੇ। ਫਿਰ ਕੱਪੜੇ ਧੋ ਕੇ ਜਾਂ ਭਾਂਡੇ ਮਾਂਜ ਕੇ ਹੱਥਾਂ 'ਤੇ ਜਿਹੜੀ ਖਾਜ ਜਿਹੀ ਹੁੰਦੀ ਹੁੰਦੀ ਆ, ਉਹ ਹਟ ਜਾਂਦੀ ਆ। ਅਤੇ ਇੱਥੇ ਆਪਾਂ ਲੱਭ ਲੱਭ ਕੇ ਭਿੰਡੀਆਂ ਤੋੜ ਲਾਂਗੇ। ਭਿੰਡੀਆਂ ਜੀ ਆਪਣੇ ਤੀਏ ਦਿਨ ਉਤਰ ਆਉਂਦੀਆਂ ਨੇ, ਤੀਏ ਕੁ ਦਿਨ ਹੋ ਜਾਂਦੀਆਂ ਨੇ ਸੋਹਣੀਆਂ। ਅਤੇ ਬਸ ਕਦੇ ਮੈਂ ਬਣਾ ਲੈਂਦੀ ਹਾਂ, ਕਦੇ ਉੱਧਰ ਦੇ ਦਿੰਦੀ ਹਾਂ, ਕਦੇ ਕੋਈ ਜੇ ਰਿਸ਼ਤੇਦਾਰ ਆ ਗਿਆ ਤਾਂ ਉਹਨੂੰ ਦੇ ਦਿੰਦੇ ਹਾਂ, ਇੱਦਾਂ ਹੀ ਚੱਲੀ ਜਾਂਦਾ, ਹੈ ਨਾ। ਕਿਉਂਕਿ ਜੀ ਬੱਚੇ ਹੈ ਨਹੀਂ ਗੇ ਅਤੇ ਫਿਰ ਥੋੜ੍ਹੀਆਂ ਭਿੰਡੀਆਂ ਬਣਦੀਆਂ ਨੇ ਘਰੇ। ਅਤੇ ਹਾਲੇ ਪਹਿਲਾਂ ਪਹਿਲਾਂ ਤਾਂ ਬਹੁਤ ਲੱਗੀਆਂ ਹੋਈਆਂ, ਊਂ ਹੁਣ ਘੱਟ ਵੀ ਗਈਆਂ, ਪਤਾ ਨਹੀਂ ਕਰਕੇ ਲੋ ਚੱਲਦੀ ਕਰਕੇ ਜੀ, ਲੋ ਬਹੁਤ ਚੱਲਦੀ ਹੈ ਨਾ, ਗਰਮੀ ਬਹੁਤ ਜ਼ਿਆਦਾ ਏ, ਉਹਦੇ ਕਰਕੇ ਨਾ ਸਬਜ਼ੀ ਸਾਰੀ ਮੱਚੀ ਜਾਂਦੀ ਹੈ। ਅਤੇ ਆਹ ਤਾਂ ਹੁਣ ਮੌਸਮ ਬਹੁਤ ਠੰਡਾ ਹੋ ਗਿਆ ਸੀਗਾ, ਬਹੁਤ ਸੋਹਣਾ ਮੌਸਮ ਹੋ ਗਿਆ ਸੀ, ਹਵਾ ਚੱਲ ਰਹੀ ਸੀਗੀ, ਹਨੇਰੀ ਵਗੈਰਾ, ਕਿਉਂਕਿ ਉਮੀਦ ਸੀਗੀ ਕਿ ਮੀਂਹ ਆ ਜਾਊਗਾ ਅੱਜ, ਤਾਂ ਕਰਕੇ ਮੌਸਮ ਬਹੁਤ ਠੰਡਾ ਹੋਇਆ ਹੋਇਆ ਸੀਗਾ। ਅਤੇ ਮੈਂ ਵੀ ਤਾਂ ਹੀ ਭਿੰਡੀਆਂ ਤੋੜਨ ਲੱਗ ਗਈ ਸੀ ਧਾਰਾਂ ਚੋਣ ਤੋਂ ਬਾਅਦ। ਮੈਂ ਕਿਹਾ ਵੀ ਹੁਣ ਹੈ ਨਾ ਮੌਸਮ ਬਹੁਤ ਸੋਹਣਾ ਹੋ ਗਿਆ, ਵੀ ਹੁਣ ਧਾਰਾਂ ਚੋਈਆਂ ਗਈਆਂ, ਆਪਦਾ ਨਿਬੜ ਗਿਆ ਕੰਮ, ਮੈਂ ਭਿੰਡੀਆਂ ਤੋੜ ਲਿਆਵਾਂ। ਫਿਰ ਜੇ ਮੈਂ ਕਿਹਾ ਰਹਿ ਜਾਣ, ਹੈ ਨਾ, ਫਿਰ ਪੱਕ ਜਾਂਦੀਆਂ ਨੇ ਛੇਤੀ। ਤੀਏ ਦਿਨ ਤਾਂ ਤੋੜਨੀਆਂ ਪੈਂਦੀਆਂ ਨੇ, ਨਹੀਂ ਤਾਂ ਫਿਰ ਬੀਜ ਜਿਹਾ ਬਣ ਜਾਂਦਾ ਇਹਨਾਂ ਦੇ ਵਿੱਚ, ਚੀੜੀਆਂ ਜਿਹੀਆਂ ਹੋ ਜਾਂਦੀਆਂ ਨੇ, ਫਿਰ ਉਹ ਨਾ ਖਾਣ ਨੂੰ ਵਧੀਆ ਲੱਗਦੀਆਂ ਨੇ। ਅਤੇ ਨਰਮ ਨਰਮ ਬਣਾ ਲੈਂਦੇ ਹੁੰਦੇ ਹਾਂ, ਬਾਕੀ ਜੀ ਆਪਾਂ ਫਿਰ ਇੱਕਣ ਬੱਕਰੀਆਂ ਨੂੰ ਪਾ ਦਿੰਦੇ ਹੁੰਦੇ ਹਾਂ, ਉਹ ਖਾ ਲੈਂਦੀਆਂ ਨੇ ਭਿੰਡੀਆਂ ਵਗੈਰਾ। ਅਤੇ ਇੱਧਰ ਆਪਣੀ ਮੂੰਗੀ ਬਹੁਤ ਸੋਹਣੀ ਹੋਈ ਪਈ ਹੈ, ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ ਹੀ ਆ, ਫਲੀਆਂ ਪੈ ਗਈਆਂ ਮੂੰਗੀ ਨੂੰ। ਅਤੇ ਬਸ ਹੁਣ ਨਾਲ ਦੀ ਨਾਲ ਸਾਰੀਆਂ ਫਲੀਆਂ ਪੈ ਕੇ ਪੱਕ ਜਾਣਗੀਆਂ, ਫਿਰ ਚਲੋ ਆਪਾਂ ਤੋੜ ਲਿਆ ਕਰਾਂਗੇ। ਹੁਣ ਪਰ ਮੈਨੂੰ ਇੱਦਾਂ ਲੱਗਦਾ ਹੈ ਨਾ ਵੀ ਜੇ ਬਰਸਾਤਾਂ ਸ਼ੁਰੂ ਹੋ ਗਈਆਂ ਤਾਂ ਮੂੰਗੀ ਆਪਣੀ ਬਰਸਾਤ ਦੇ ਵਿੱਚ ਆ ਜਾਣੀ ਆ, ਵੀ ਖਰਾਬ ਵੀ ਨਾ ਹੋ ਜਾਵੇ, ਹੈ ਨਾ। ਅਤੇ ਸ਼ਾਇਦ ਮੈਨੂੰ ਲੱਗਦਾ ਵੀ ਮੂੰਗੀ ਸਾਡੀ ਲੇਟ ਹੋ ਗਈ, ਹੈ ਨਾ, ਤਾਂ ਕਰਕੇ। ਅਤੇ ਹਾਲੇ ਫਲੀ ਪਈ ਹੈ, ਦੇਖੀ ਜਾਂਦੀ ਹੈ ਕਿੰਨੀ ਕੁ ਪੱਲੇ ਪੈਂਦੀ ਹੈ ਮਿਹਨਤ, ਹੈ ਨਾ।
ਜੇ ਤਾਂ ਜ਼ਿਆਦਾ ਮੀਂਹ ਪੈਣ ਲੱਗ ਗਏ ਫਿਰ ਤਾਂ ਸ਼ਾਇਦ ਖਰਾਬ ਹੋ ਜਾਂਦੀ ਹੁੰਦੀ ਆ, ਹੈ ਨਾ, ਫਿਰ ਨਹੀਂ ਵਧੀਆ ਨਿਕਲਦੀ ਹੈਗੀ। ਅਸੀਂ ਇੱਕ ਸਾਲ ਲਾਈ ਸੀਗੀ, ਮੀਂਹ ਪੈਣ ਕਰਕੇ ਫਿਰ ਖਰਾਬ ਹੋ ਗਈ ਸੀ ਉਦੋਂ, ਪਰ ਸਾਉਣ ਆ ਗਿਆ ਸੀ, ਸਾਉਣ ਦੇ ਵਿੱਚ ਆ ਗਈ ਸੀਗੀ। ਹਾਲੇ ਤਾਂ ਚਲੋ ਹਾੜ ਦੇਖੀ ਜਾਂਦੀ ਆ, ਹੈ ਨਾ, ਖਬਰਾਂ ਜਾਨੂੰ ਫਲੀਆਂ ਪੱਕ ਪੁੱਕ ਜਾਣ ਅਤੇ ਕੁਛ ਪੱਲੇ ਪੈ ਜਾਵੇ, ਆਪਣੇ ਮਿਹਨਤ ਵੀ ਕਰੀਏ। ਪਰ ਹੋਈ ਬਹੁਤ ਸੋਹਣੀ ਆ, ਦੇਖੋ ਕਿੰਨੇ ਸੋਹਣੇ ਲੱਗਦੇ ਨੇ ਬੂਟੇ ਲਾਈਨਾਂ ਦੇ ਵਿੱਚ ਲਾਏ ਹੋਏ। ਅਤੇ ਮੈਂ ਹੁਣ ਭਿੰਡੀਆਂ ਦੇਖ ਦੇਖ ਕੇ ਤੋੜ ਰਹੀ ਸੀਗੀ ਅਤੇ ਮੈਨੂੰ ਇੱਦਾਂ ਵੀ ਡਰ ਸੀਗਾ ਵੀ ਇੱਧਰ ਮੇਰਾ ਸਟੈਂਡ 'ਤੇ ਮੋਬਾਇਲ ਲਾਇਆ ਹੋਇਆ ਕਿਤੇ ਗਿਰ ਵੀ ਨਾ ਜਾਵੇ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ। ਅਤੇ ਇਹੀ ਸੋ ਸੋਚਦੀ ਤੀ ਵੀ ਮੈਂ ਫਟਾਫਟ ਭਿੰਡੀਆਂ ਤੋੜ ਕੇ ਵੀ ਮੋਬਾਇਲ ਚੱਕ ਲਾਂ, ਕਿਉਂਕਿ ਜੇ ਗਿਰ ਗਿਆ ਵੀ ਫਿਰ ਫੁੱਟ ਨਾ ਜਾਵੇ। ਇਹੀ ਸੋਚਦੀ ਭਿੰਡੀਆਂ ਤੋੜ ਰਹੀ ਸੀ, ਪਰ ਜੀ ਉਹੀ ਕੰਮ ਹੋ ਗਿਆ ਜਿਹੜੇ ਸੋਚ ਰਹੀ ਸੀਗੀ। ਮੋਬਾਇਲ ਆਪਣਾ ਗਿਰ ਗਿਆ ਸੀਗਾ ਹਵਾ ਦੇ ਨਾਲ, ਅੱਗੇ ਜਾ ਕੇ ਦੇਖਿਓ, ਮਤਲਬ ਫਿਰ ਗਿਰ ਗਿਆ, ਪਰ ਥੱਲੇ ਮਿੱਟੀ ਹੋਣ ਕਰਕੇ ਬਚ ਗਿਆ, ਕੋਈ ਤਰੇੜ ਨਹੀਂ ਆਈ ਹੈਗੀ। ਨਹੀਂ ਤਾਂ ਜੀ ਜੇ ਕਿਤੇ ਮਾੜਾ ਮੋਟਾ ਥੱਲੇ ਪੱਕਾ ਹੁੰਦਾ, ਸਕਰੀਨ ਫੁੱਟਣ ਦਾ ਡਰ ਸੀਗਾ, ਮੁੱਧਾ ਗਿਰ ਗਿਆ ਸੀਗਾ। ਅਤੇ ਮੈਂ ਤਾਂ ਭੱਜੀ ਆਈ ਫਿਰ ਉੱਥੋਂ, ਡਰ ਗਈ। ਮੈਂ ਕਿਹਾ ਲੈ ਵੀ ਹੁਣ ਮੋਬਾਇਲ ਫੁੱਟ ਕੇ ਗਾਲਾਂ ਪੈਣਗੀਆਂ, ਪਰ ਬਚ ਗਿਆ। ਅਤੇ ਚਲੋ ਜੀ, ਹੈ ਨਾ, ਵੀਡੀਓ ਨੂੰ ਤੁਸੀਂ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਤੁਹਾਡੇ ਸੋਹਣੇ ਸੋਹਣੇ ਕਮੈਂਟ ਪਰ ਪੜ੍ਹ ਕੇ ਸਾਨੂੰ ਵੀ ਖੁਸ਼ੀ ਮਿਲਦੀ ਆ। ਜਦੋਂ ਵਧੀਆ ਵਧੀਆ ਕਮੈਂਟ ਆਉਂਦੇ, ਮੈਂ ਸਾਰਿਆਂ ਨੂੰ ਦੱਸਦੀ ਹਾਂ, ਹੈ ਨਾ, ਬਈ ਅੱਜ ਆਪਣੀ ਵੀਡੀਓ 'ਤੇ ਇੰਨੇ ਕਮੈਂਟ ਆਏ ਨੇ ਅਤੇ ਵੀ ਲੋਕ ਆਹ ਕਹਿ ਰਹੇ ਨੇ, ਹੈ ਨਾ, ਵੀ ਵਧੀਆ ਲੱਗ ਰਹੀਆਂ ਹੈ ਨਾ ਵੀਡੀਓ। ਜਿੰਨੇ ਫਿਰ ਜਦੋਂ ਤੁਸੀਂ ਲਾਈਕ ਕਰਦੇ ਹੋ, ਉਹਦੇ ਨਾਲ ਵੀ ਹੌਸਲਾ ਜਿਹਾ ਹੁੰਦਾ ਵੀ ਹਾਂ ਕੋਈ ਹੈ ਨਾ ਆਪਣੀ ਵੀਡੀਓ ਨੂੰ ਪਸੰਦ ਕਰ ਰਿਹਾ ਏ। ਅਤੇ ਪਲੀਜ਼ ਜ਼ਰੂਰ ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਕੋਈ ਹੈ ਨਾ ਜਦੋਂ ਕੋਈ ਨੈਗੇਟਿਵ ਜਿਹੇ ਕਮੈਂਟ ਆ ਜਾਂਦੇ ਨੇ, ਫਿਰ ਥੋੜ੍ਹਾ ਜਿਹਾ ਦੁੱਖ ਲੱਗਦਾ ਏ। ਅਤੇ ਵਧੀਆ ਵਧੀਆ ਕਰਿਆ ਕਰੋ। ਇੱਕ ਕਿਸੇ ਨੇ ਕਿਹਾ ਸੀਗਾ, ਕਹਿੰਦੇ ਤੁਸੀਂ ਉਹ ਰੋਜ਼ ਨਾ ਥੋੜ੍ਹੇ ਦਿਨ ਬਾਅਦ ਕਹਿ ਦਿੰਦੇ ਤੇ ਝਾੜੂ ਪੋਚੇ ਦਾ ਵੀਡੀਓ ਪਾਓ, ਝਾੜੂ ਪੋਚੇ ਦਾ ਬਈ, ਅਤੇ ਹੈ ਨਾ ਰੋਜ਼ ਇੱਦਾਂ ਕਮੈਂਟ ਕਰੀ ਜਾਂਦੇ ਸੀਗੇ। ਫਿਰ ਮੈਂ ਕਿਹਾ ਵੀ ਰੋਜ਼ ਝਾੜੂ ਪੋਚੇ ਦਾ ਕਿੱਦਾਂ ਵੀਡੀਓ ਪਾਈ ਚੱਲੀਏ, ਹੈ ਨਾ, ਰੋਜ਼ ਇੱਕੋ ਹੀ ਕੰਮ, ਡੇਲੀ ਝਾੜੂ ਪੋਚਾ, ਹੈ ਨਾ, ਉਹੀ ਬਣਾ ਬਣਾ ਕੇ ਪਾਈ ਜਾਈਏ। ਵੀ ਹੁਣ ਆਪਾਂ ਨੇ ਤਾਂ ਬਲੋਗਿੰਗ ਸ਼ੁਰੂ ਕਰੀ ਹੈ ਕਿ ਆਪਾਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੈਂ ਕੰਮ ਕਰਦੀ ਹਾਂ, ਹੈ ਨਾ, ਵੀ ਉਹ ਤੁਹਾਨੂੰ ਦਿਖਾਵਾਂ, ਹੈ ਨਾ। ਅਤੇ ਸ਼ਾਇਦ ਕੋਈ ਮੈਨੂੰ ਦੇਖ ਕੇ, ਹੈ ਨਾ, ਕੋਈ ਕਿਸੇ ਭੈਣ ਨੂੰ ਜੀਅ ਕਰਿਆ ਆਵੇ ਵੀ ਅਸੀਂ ਵੀ ਕੰਮ ਕਰੀਏ, ਹੈ ਨਾ, ਕੋਈ ਪਸ਼ੂ ਰੱਖ ਲਵੇ, ਕੋਈ ਖੇਤੀ ਦਾ ਕਰ ਲਵੇ, ਵੀ ਚਲੋ ਆਪਣੇ ਘਰ ਜੋਗਾ, ਹੈ ਨਾ, ਗੁਜ਼ਾਰਾ ਵਧੀਆ ਚੱਲੀ ਜਾਂਦਾ ਇੰਨੇ ਕੁ ਜੇ ਘਰ ਦੀ ਸਬਜ਼ੀ ਹੋਊਗੀ, ਚਲੋ ਤੋੜ ਕੇ ਅਗਲਾ ਬਣਾ ਲੈਂਦਾ ਹੈ ਨਾ। ਕਿਸੇ ਦਾ ਦੇਖ ਕੇ ਜੀਅ ਕਰਿਆ ਵੀ ਮੈਨੂੰ ਵੀ ਵੀ ਚਲੋ ਇਹ ਭੈਣ ਇੰਨਾ ਕੰਮ ਕਰਦੀ ਆ, ਆਪਦਾ ਘਰ ਬਾਰ ਵੀ ਸਾਂਭਦੀ ਆ, ਬੱਚੇ ਸਾਂਭਦੀ ਆ, ਪਸ਼ੂ ਸਾਂਭਦੀ ਆ, ਨਾਲ ਸਬਜ਼ੀ ਦਾ ਵਗੈਰਾ ਲਵਾ ਲੈਂਦੀ ਆ, ਹੈ ਨਾ। ਅਤੇ ਸ਼ਾਇਦ ਕਿਸੇ ਨੂੰ ਹੈ ਨਾ ਆਪਾਂ ਪ੍ਰੇਰਿਤ ਕਰ ਸਕੀਏ ਇਸ ਕੰਮ ਵੱਲ, ਤਾਂ ਕਰਕੇ ਮੈਂ ਸਾਰੀ ਵੀਡੀਓ ਪਾਉਂਦੀ ਹੁੰਦੀ ਹਾਂ। ਪਰ ਉਹ ਕਹੀ ਜਾਂਦੇ ਵੀ ਝਾੜੂ ਪੋਚੇ ਦੀ ਪਾਓ, ਹੈ ਨਾ। ਫਿਰ ਅਤੇ ਇੱਕ ਦਿਨ ਉਹਨਾਂ ਨੇ ਕਿਹਾ, ਕਹਿੰਦੇ ਜੇ ਝਾੜੂ ਪੋਚੇ ਦੀ ਨਹੀਂ ਵੀਡੀਓ ਪਾਉਣੀ ਤਾਂ ਫਿਰ ਅਸੀਂ ਦੇਖਣੀ ਵੀ ਹੈ ਨਹੀਂ ਹੈ। ਅਤੇ ਫਿਰ ਨੋ ਬਲੋਗਿੰਗ ਉਹਨਾਂ ਨੇ ਇੱਦਾਂ ਲਿਖ ਕੇ ਪਾਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ ਨਾ, ਵੀ ਤੁਸੀਂ ਨਹੀਂ ਦੇਖਣੀ ਹੈਗੀ ਨਾ ਦੇਖੋ, ਹੈ ਨਾ, ਕੋਈ ਗੱਲ ਨਹੀਂ, ਹੋਰ ਵਿਊ ਵਿਊਵਰਸ ਬਹੁਤ ਨੇ ਦੇਖਣ ਵਾਲੇ ਵਿੱਚ, ਕੋਈ ਗੱਲ ਨਹੀਂ ਤੁਸੀਂ ਕਿਸੇ ਹੋਰ ਦੀ ਵੀਡੀਓ ਦੇਖ ਲਓ। ਆਪਾਂ ਨੇ ਫਿਰ ਉਹਨਾਂ ਨੂੰ ਇਹ ਰਿਪਲਾਈ ਕਰਤਾ, ਹੈ ਨਾ। ਅਤੇ ਦੇਖੋ ਜੀ, ਹੁਣ ਮੈਨੂੰ ਤਾਂ ਜੀਅ ਕਰਦਾ ਵੀ ਮੈਂ ਸਾਰੀਆਂ ਵੀਡੀਓ ਪਾਵਾਂ ਮਿਕਸ, ਪਰ <laughs> ਰੋਜ਼ ਰੋਜ਼ ਝਾੜੂ ਪੋਚੇ ਦੀ ਮੇਰੇ ਤੋਂ ਨਹੀਂ ਵੀਡੀਓ ਪੈਂਦੀ ਹੈਗੀ। ਅਤੇ ਆਪਾਂ ਤਾਂ ਸਾਰੀਆਂ ਰਲਵੀਆਂ ਮਿਲਵੀਆਂ ਪਾਵਾਂਗੇ, ਵਿੱਚੇ ਕੁਕਿੰਗ ਦੀ, ਵਿੱਚੇ ਪਸ਼ੂਆਂ ਦੀ, ਵਿੱਚੇ ਖੇਤੀਬਾੜੀ, ਸਾ ਸਾਰੀ ਪਾਵਾਂਗੇ ਜਿੰਨੀਆਂ ਵੀ ਹੋਣਗੀਆਂ ਆਪਣੇ ਕੋਲ ਵੀਡੀਓ, ਕਿਉਂਕਿ ਬਲੋਗਿੰਗ ਆ, ਆਪਾਂ ਨੇ ਆਪਣੀ ਜ਼ਿੰਦਗੀ ਬਾਰੇ ਦਿਖਾਉਣਾ ਇਹਦੇ ਵਿੱਚ, ਠੀਕ ਆ। ਅਤੇ ਆਪਾਂ ਹੁਣ ਇੱਥੇ ਲੱਗ ਗਏ ਸੀਗੇ ਜੀ ਖੀਰੇ ਲੱਭਣ। ਖੀਰੇ ਵੀ ਮੈਨੂੰ ਕਈ ਲੱਭੇ ਆਏ ਸੀ। ਦੇਖੋ ਜੀ, ਹੁਣ ਇੱਥੇ ਆ ਗਿਰ ਗਿਆ ਇੱਥੇ ਮੋਬਾਇਲ, ਇੱਥੇ ਆਪਣਾ ਮੋਬਾਇਲ ਗਿਰ ਗਿਆ ਸੀਗਾ। ਚਲੋ ਜੀ, ਹੈ ਨਾ, ਬਣੇ ਰਹੋ ਬਲੌਗ ਦੇ ਨਾਲ।
ਸੀ ਨਾ ਵੀ ਹਵਾ ਚੱਲ ਰਹੀ ਹੈ, ਫੋਨ ਆਪਣਾ ਗਿਰ ਨਾ ਜਾਵੇ। ਫੋਨ ਆਪਣਾ ਗਿਰ ਗਿਆ ਸੀਗਾ, ਪਰ ਬਚ ਗਿਆ ਮਿੱਟੀ 'ਚ ਗਿਰਨ ਕਰਕੇ, ਕੋਈ ਤਰੇੜ ਨਹੀਂ ਆਈ ਹੈਗੀ। ਤੇ ਆਪਾਂ ਨੇ ਭਿੰਡੀਆਂ ਤੇ ਖੀਰੇ ਤੋੜ ਲਏ। ਦੇਖੋ, ਕੱਲ੍ਹ ਮੇਰੇ ਤੋਂ ਆ ਨਹੀਂ ਹੋਇਆ ਹੈਗਾ ਖੀਰੇ ਤੋੜਨ, ਕਿੱਡੇ ਕਿੱਡੇ ਹੋ ਗਏ। ਚਲੋ ਕੋਈ ਨੀ, ਵਿੱਚੋਂ ਤਾਂ ਵਧੀਆ ਰਹਿੰਦੇ ਨੇ, ਵਿੱਚੋਂ ਨਹੀਂ ਹੁੰਦੇ। ਫੋਨ ਆਪਣਾ ਫਿਰ ਬਹੁਤ ਹਿੱਲ ਰਿਹਾ। ਚੱਲੀਏ ਜੀ ਹੁਣ ਆਪਾਂ ਘਰ ਨੂੰ। ਤੇ ਹਵਾ ਬਹੁਤ ਚੱਲ ਪਈ, ਦੇਖੋ ਹਨੇਰੀ ਆ ਗਈ ਹੁਣ। ਦੇਖੋ ਦਿਖ ਰਿਹਾ ਉਹ ਸਾਹਮਣੇ ਕਾਲੀ ਘਟਾ ਜੀ ਆ ਗਈ, ਤੇ ਇੱਧਰ ਵੀ ਹਨੇਰੀ ਬਹੁਤ ਆ ਗਈ, ਹਵਾ ਬਹੁਤ ਚੱਲ ਪਈ। ਚੱਲੀਏ ਹੁਣ ਆਪਾਂ ਘਰ ਨੂੰ, ਤੇ ਬਲੌਗ the we and ਆਪਾਂ ਇੱਥੇ ਹੀ ਕਰਦੇ ਹਾਂ। ਜਾ ਕੇ ਸਮਾਨ ਸਮੂਨ ਚੱਕਾਂ, ਪਤਾ ਨਹੀਂ ਕੀ ਕੁਛ ਪਿਆ ਹੋਣਾ ਬਾਹਰ। ਮੈਂ ਤਾਂ ਥੱਲੇ ਧਾਰਾਂ ਚੋਣ ਆਈ ਹੋਈ ਸੀ, ਉਸ ਤੋਂ ਬਾਅਦ ਭਿੰਡੀਆਂ ਤੋੜਨ ਲੱਗ ਗਈ ਸੀਗੀ। ਜਾ ਕੇ ਚੱਕਦੇ ਹਾਂ ਜੀ ਸਮਾਨ ਆਪਾਂ। ਚਲੋ ਜੀ, ਹਨਾ, ਠੰਡੀ ਹਵਾ ਚੱਲ ਪਈ, ਬੱਦਲ ਵੀ ਬਹੁਤ ਗਰਜ ਰਿਹਾ ਹੈ ਤੇ ਹਨੇਰੀ ਹਵਾ ਸਾਰਾ ਕੁਛ ਆ ਗਿਆ, ਹਨਾ। ਤੇ ਬਸ ਹੁਣ ਜਿਵੇਂ ਬੱਦਲ ਗਰਜਦਾ ਬਰਸ ਵੀ ਪਵੇ ਤੇ ਉਹੀ ਕੰਮ ਨਾ ਕਰੇ। ਜਿਹੜੇ ਕਹਿੰਦੇ ਨਹੀਂ ਹੁੰਦੇ, ਜਿਹੜੇ ਗਰਜਦੇ ਹੁੰਦੇ ਆ ਉਹ ਬਰਸਦੇ ਨਹੀਂ ਹੁੰਦੇ, ਜਿਹੜੇ ਬਰਸਦੇ ਨੇ ਉਹ ਗਰਜਦੇ ਨਹੀਂ ਹੁੰਦੇ। ਕਿਤੇ ਉਹੀ ਕੰਮ ਨਾ ਕਰ ਜਾਵੇ ਰੱਬ, ਹਨਾ, ਬਰਸ ਜਾਵੇ ਤਾਂ ਚੰਗਾ, ਮਾੜੀ ਜਿਹੀ ਰਾਹਤ ਆ ਜੂਗੀ ਗਰਮੀ ਤੋਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਨਾਲੇ ਆਪਣੇ ਫਸਲਾਂ ਨੂੰ ਹਨਾ ਥੋੜ੍ਹਾ ਸਾਹ ਆ ਜੂਗਾ, ਜਿਹੜੀਆਂ ਮੱਚੀਆਂ ਪਈਆਂ ਨੇ, ਪੱਠੇ ਵਗੈਰਾ ਸਬਜ਼ੀਆਂ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਪਾਣੀ ਬਿਨਾਂ। ਕਿੰਨਾ ਕੁ ਪਾਣੀ ਲਾਈ ਚੱਲੀਏ ਹਨਾ, ਧਰਤੀ ਪਾਣੀ ਪਿਆਸੀ ਪਈ ਆ। ਜਿੰਨਾ ਪਾਣੀ ਲਾਉਂਦੇ ਹਾਂ ਫੇਰ ਉਹੀ ਹਾਲ ਆ, ਦੂਏ ਦਿਨ ਮੁਰਝਾ ਜਾਂਦੀਆਂ ਨੇ ਜੀ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਬਲੌਗ ਦੇ ਨਾਲ। ਜੇ ਮੀਂਹ ਪਿਆ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ, ਤੇ ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।